ਧੰਨ ਧੰਨ ਸੱਚੇ ਪਾਤਸ਼ਾਹ, ਦੀਨ ਦੁਨੀਆ ਦੇ ਮਾਲਕ, ਚਬਰ ਛਤਰ ਦੇ ਮਾਲਕ, ਸਮਰੱਥ ਗੁਰੂ, ਪ੍ਰਤੱਖ ਗੁਰੂ, ਦੀਨ ਦਿਆਲ ਅੰਤਰਜਾਮੀ, ਪੂਰਨ ਪਾਰ ਬ੍ਰਹਮ ਪਰਮੇਸ਼ਰ, ਵਾਹਿਗੁਰੂ ਅਕਾਲ ਪੁਰਖ ਸਵਰੂਪ ਸੱਚੇ ਪਾਤਸ਼ਾਹ, ਧੰਨ ਧੰਨ Guru nanak dev ji ਮਹਾਰਾਜ। ਦਾਸਾਂ ਗਰੀਬਾਂ ਸਿੱਖਾਂ ਤੇ ਮਿਹਰਾਂ ਕਰਨ ਵਾਲੇ ਸਤਿਗੁਰੂ, ਗੁਰੂ ਖਾਲਸਾ ਸਾਧ ਸੰਗਤ ਜੀ, ਨਿੱਤਾ ਪ੍ਰਤੀ ਆਪ ਜੀ ਗੁਰੂ ਇਤਿਹਾਸ ਸਰਵਨ ਕਰਦੇ ਹੋ। ਮਹਾਰਾਜ ਸੱਚੇ ਪਾਤਸ਼ਾਹ ਰਾਜਾ ਸ਼ਿਵਨਾਭ ਦਾ ਭਲਾ ਕਰਨ ਵਾਸਤੇ ਸੰਗਲਾਦੀਪ ਤੇ ਪਹੁੰਚੇ ਨੇ। ਸ਼ੰਕਾਲੂ ਹੋਣ ਕਰਕੇ ਰਾਜਾ ਸ਼ਿਵਨਾਭ ਨੇ ਗੁਰੂ ਮਹਾਰਾਜ ਦੀ ਪ੍ਰੀਖਿਆ ਲੈਣ ਦੀ ਸੋਚੀ। ਉਹ ਰਾਜੇ ਨੇ ਇੱਕ ਵੇਸਵਾ, ਜਿਹਦਾ ਨਾਮ ਪਦਮਨੀ ਸੀ, ਉਹਨੂੰ ਹੋਰ ਵੇਸਵਾਵਾਂ ਨਾਲ ਗੁਰੂ ਮਹਾਰਾਜ ਜੀ ਦੇ ਕੋਲ ਭੇਜਿਆ, ਕਿਉਂਕਿ ਰਾਜੇ ਨੂੰ ਪਹਿਲਾਂ ਵੀ ਬਹੁਤ ਲੋਕਾਂ ਨੇ ਗੁਰੂ ਨਾਨਕ ਸਾਹਿਬ ਜੀ ਦਾ ਨਾਮ ਲੈ ਕੇ ਰਾਜੇ ਨੂੰ ਠੱਗਣਾ ਚਾਹਿਆ। ਇਸ ਕਰਕੇ ਰਾਜਾ ਫੇਰ ਤੋਂ ਠੱਗੀ ਨਹੀਂ ਖਾਣਾ ਚਾਹੁੰਦਾ ਸੀ। ਰਾਜਾ ਚਾਹੁੰਦਾ ਸੀ ਕਿ ਮੈਨੂੰ ਸੱਚੇ ਪਾਤਸ਼ਾਹ ਦੀ ਅਸਲੀਅਤ ਦਾ ਪਤਾ ਹੋਵੇ। ਸੋ ਉਹ ਪਦਮਨੀ, ਉਹ ਵੇਸਵਾ ਨੇ ਰਾਜੇ ਨੂੰ ਆ ਕੇ ਦੱਸਿਆ, ਜਿਸ ਨੂੰ ਰਾਜੇ ਨੇ ਗੁਰੂ ਮਹਾਰਾਜ ਜੀ ਕੋਲ ਪਰਖ ਕਰਨ ਵਾਸਤੇ ਭੇਜਿਆ ਸੀ, ਉਹ ਵਾਪਿਸ ਰਾਜੇ ਕੋਲ ਆਉਂਦੀ ਹੈ ਤੇ ਰਾਜੇ ਨੂੰ ਕਹਿੰਦੀ ਹੈ, ਰਾਜਨ, ਮੇਰੇ ਕੋਲ ਬੜੇ ਪੁਰਸ਼ ਆਏ ਨੇ, ਮੇਰੀਆਂ ਅਦਾਵਾਂ ਦੇਖ ਕੇ ਮੇਰੇ ਵੱਲ ਆਕਰਸ਼ਿਤ ਹੋਏ ਨੇ, ਮੇਰੇ ਤੇ ਮੋਹਿਤ ਹੋ ਜਾਂਦੇ ਸੀ, ਪਰ ਮੇਰੀਆਂ ਅਦਾਵਾਂ ਦਾ ਤੇ ਮੇਰੇ ਹਾਵ ਭਾਵ ਦਾ ਇਹਨਾਂ ਸੰਤਾਂ ਉੱਤੇ ਕੋਈ ਪ੍ਰਭਾਵ ਨਹੀਂ ਪਿਆ। ਉਲਟਾ ਤਾਂ ਉਹ ਪਦਮਨੀ ਇਸਤਰੀ ਨੇ ਰਾਜੇ ਨੂੰ ਕਿਹਾ, ਰਾਜਨ, ਜਿਹੜਾ ਉਹਨਾਂ ਦੇ ਦਰਸ਼ਨ ਕਰਦਾ ਹੈ ਉਹ ਨਿਹਾਲ ਹੋ ਜਾਂਦਾ ਹੈ, ਉਹ ਇਸ ਧਰਤੀ ਤੋਂ ਹੀ ਤਰ ਜਾਂਦਾ ਹੈ। ਰਾਜਨ, ਮੇਰੇ ਤੇ ਵੀ ਉਹਨਾਂ ਨੇ ਕਿਰਪਾ ਕੀਤੀ, ਮੈਂ ਵੀ ਵਿਕਾਰਾਂ 'ਚ ਫਸੀ ਹੋਈ ਸੀ, ਉਹਨਾਂ ਨੇ ਮੇਰੇ ਤੇ ਕਿਰਪਾ ਕਰਕੇ ਮੈਨੂੰ ਨਾਮ ਦੀ ਦਾਤ ਦੇ ਦਿੱਤੀ ਹੈ। ਹੁਣ ਤਾਂ ਮੇਰਾ ਇਹ ਜੀ ਕਰਦਾ ਹੈ ਵੀ ਮੈਂ ਹਰ ਵਕਤ ਉਸ ਪਰਮੇਸ਼ਰ ਦਾ ਨਾਮ ਜਪੀ ਜਾਵਾਂ, ਧਿਆਨ 'ਚ ਬੈਠੀ ਰਵਾਂ, ਬੰਦਗੀ ਕਰਾਂ। ਸੰਗਤ ਜੀ, ਜੇ ਮਹਾਰਾਜ ਸੱਚੇ ਪਾਤਸ਼ਾਹ ਉਸ ਪਦਮਨੀ ਇਸਤਰੀ ਤੇ ਕਿਰਪਾ ਕਰ ਸਕਦੇ ਹੈ, ਜਿਹੜੀ ਪਦਮਨੀ ਹਰ ਕਿਸੇ ਦਾ ਸਮਾਂ ਵੀ ਖਰਾਬ ਕਰਦੀ ਸੀ ਤੇ ਹਰ ਕਿਸੇ ਦੀ ਜ਼ਿੰਦਗੀ ਵੀ ਖਰਾਬ ਕਰ ਦਿੰਦੀ ਸੀ, ਦੂਜੇ ਨੂੰ ਵਕਾਰੀ ਬਣਾ ਕੇ ਉਹਦੀ ਸਾਰੀ ਜ਼ਿੰਦਗੀ ਨਸ਼ਟ ਕਰ ਦਿੰਦੀ ਸੀ, ਮਹਾਰਾਜ ਨੇ ਉਸ ਪਦਮਨੀ ਨੂੰ ਵੀ ਨਾਮ ਦੇ ਕੇ ਨਿਹਾਲ ਕਰ ਦਿੱਤਾ। ਜੇ ਉਸ ਨੂੰ ਦਾਤ ਦਿੱਤੀ ਹੈ ਤਾਂ ਸਾਨੂੰ ਕਿਉਂ ਨਹੀਂ ਦੇ ਸਕਦੇ? ਸਾਡੇ ਤੇ ਕਿਉਂ ਨਹੀਂ ਕਿਰਪਾ ਕਰਨਗੇ? ਸਾਡੇ ਤੇ ਕਿਉਂ ਨਹੀਂ ਬਖਸ਼ਿਸ਼ ਕਰਨਗੇ? ਗੱਲ ਤਾਂ ਇਹ ਹੈ, ਅਸੀਂ ਕਦੀ ਨਾਮ ਦੀ ਦਾਤ ਸੱਚੇ ਮਨੋਂ ਕਦੀ ਪਰਮਾਤਮਾ ਤੋਂ ਮੰਗੀ ਨਹੀਂ ਕਿ ਮਹਾਰਾਜ ਸੱਚੇ ਪਾਤਸ਼ਾਹ ਗਰੀਬ ਨਿਵਾਜ ਸਾਡੇ ਤੇ ਕਿਰਪਾ ਕਰੋ।
ਤੇ ਸਾਨੂੰ ਨਾਮ ਦੀ ਦਾਤ ਬਖਸ਼ੋ। ਸੰਗਤ ਜੀ, ਅਸੀਂ ਇਹੋ ਜਿਹੀ ਦਾਤ ਕਦੀ ਮੰਗਣ ਦਾ ਫੁਰਨਾ ਹੀ ਨਹੀਂ ਬਣਾਇਆ। ਹੁਣ ਪਦਮਨੀ ਰਾਜੇ ਨੂੰ ਕਹਿੰਦੀ ਹੈ, ਰਾਜਨ, ਮੈਨੂੰ ਇਹ ਵਿਕਾਰ ਹੁਣ ਗੰਦਗੀ ਲੱਗਦੇ ਨੇ, ਮੈਨੂੰ ਇਹ ਵਿਕਾਰ ਹੁਣ ਪਸੰਦ ਨਹੀਂ। ਰਾਜਾ ਇੱਕਦਮ ਹੈਰਾਨ ਹੋ ਗਿਆ। ਰਾਜੇ ਨੇ ਉਸੇ ਵਕਤ ਕਹਿ ਦਿੱਤਾ, ਕਹਿੰਦਾ ਇਹੀ ਨੇ ਅਸਲੀ ਗੁਰੂ, ਇਹੀ ਨੇ ਅਸਲੀ ਗੁਰੂ ਨਾਨਕ। ਕਿਉਂ? ਕਿਉਂਕਿ ਜੇ ਕਲਯੁਗ ਵਿੱਚ ਕੋਈ ਪੂਰਾ ਹੈ ਤਾਂ ਸਤਿਗੁਰੂ ਹੀ ਨੇ। ਬਾਕੀ ਸੰਗਤ ਜੀ, ਕਲਯੁਗ ਵਿੱਚ ਗੁਰੂ ਮਹਾਰਾਜ ਤੋਂ ਬਿਨਾਂ ਸਾਰੇ ਅਧੂਰੇ ਤੁਰੇ ਫਿਰਦੇ ਨੇ। ਸੋ ਰਾਜਾ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲ ਆਉਂਦਾ ਤੇ ਮਹਾਰਾਜ ਜੀ ਨੂੰ ਪੁੱਛਦਾ ਹੈ, ਮਹਾਰਾਜ ਤੁਹਾਡਾ ਨਾਮ ਕੀ ਹੈ ਤੇ ਤੁਹਾਡੀ ਜਾਤ ਕੀ ਹੈ? ਤਾਂ ਮਹਾਰਾਜ ਨੇ ਉਸ ਸਮੇਂ ਇੱਕ ਸ਼ਬਦ ਉਚਾਰਿਆ ਤੇ ਸ਼ਬਦ ਵਿੱਚ ਕਿਹਾ ਵੀ ਨਾ ਤਾਂ ਮੈਂ ਬ੍ਰਾਹਮਣ ਹਾਂ ਤੇ ਨਾ ਹੀ ਮੈਂ ਜੋਗੀ ਹਾਂ। ਫਿਰ ਉਹ ਕਹਿੰਦਾ, ਮਹਾਰਾਜ ਤੁਸੀਂ ਫਿਰ ਖੱਤਰੀ ਹੋਵੋਗੇ। ਫਿਰ ਮਹਾਰਾਜ ਕਹਿੰਦੇ, ਨਾ ਮੈਂ ਖੱਤਰੀ ਹਾਂ। ਸੋ ਮਹਾਰਾਜ ਸੱਚੇ ਪਾਤਸ਼ਾਹ ਬਾਗ ਵਿੱਚ ਬੈਠੇ ਨੇ ਤੇ ਰਾਜਾ ਨੰਗੇ ਪੈਰ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਆਇਆ। ਪਰ ਮਹਾਰਾਜ ਜੀ ਨੇ ਢਾਈ ਪੈਰ ਰਾਜੇ ਵੱਲ ਪਿੱਠ ਕਰਕੇ ਰੱਖੀ ਤੇ ਰਾਜੇ ਨੂੰ ਪਰਖਿਆ। ਪਰ ਰਾਜਾ ਸ਼ਾਂਤ ਚਿੱਤ ਹੋ ਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਕੋਲ ਬੈਠਾ ਰਿਹਾ। ਹੁਣ ਅੱਗੋਂ ਜੋ ਬਚਨ ਹੋਣੇ ਹੈ ਉਹ ਬੜੇ ਪ੍ਰੇਮ ਸਤਿਕਾਰ ਨਾਲ ਸਰਵਣ ਕਰੋ। ਉਹ ਰਾਜਾ ਕਹਿਣ ਲੱਗਾ, ਮਹਾਰਾਜ ਇਸ ਸੰਸਾਰ ਵਿੱਚ ਬਹੁਤ ਸਾਰੇ ਸਾਧੂ ਵੀ ਨੇ ਤੇ ਬਹੁਤ ਗ੍ਰਹਿਸਤੀ ਵੀ ਨੇ, ਤੇ ਕਈ ਸਾਧੂ ਇਹੋ ਜਿਹੇ ਨੇ ਜਿਹੜੇ ਘਰ ਪਰਿਵਾਰ ਦੇ ਵਿੱਚ ਨਹੀਂ ਜਾਂਦੇ ਤੇ ਉਹ ਜਤੀ ਸਤੀ ਰਹਿੰਦੇ ਨੇ, ਤੇ ਕਈ ਸਾਧੂ ਹੁੰਦੇ ਨੇ ਉਹ ਗ੍ਰਹਿਸਤੀ ਵੀ ਹੁੰਦੇ ਨੇ, ਤੇ ਮਹਾਰਾਜ ਕਈ ਹੋਰ ਵੀ ਸਾਧੂ ਸੰਤ ਹੁੰਦੇ ਨੇ। ਉਹ ਰਾਜਾ ਸ਼ਿਵਨਾਭ ਮਹਾਰਾਜ ਨੂੰ ਪੁੱਛਦਾ, ਮਹਾਰਾਜ ਤੁਸੀਂ ਕਿਹੜੇ ਸਾਧੂ ਹੋ? ਤੁਸੀਂ ਜਤੀ ਸਤੀ ਵਾਲੇ ਸਾਧੂ ਹੋ ਕਿ ਗ੍ਰਹਿਸਤੀ ਵਿੱਚ ਰਹਿਣ ਵਾਲੇ ਸਾਧੂ ਹੋ? ਫਿਰ ਮਹਾਰਾਜ ਨੇ ਇੱਕ ਸ਼ਬਦ ਉਚਾਰਿਆ ਕਿ ਦੋਹਾਂ ਕੰਡਿਆਂ ਦਾ ਮਾਲਕ ਸਤਿਗੁਰੂ ਹੈ। ਸੰਗਤ ਜੀ ਵੇਖੋ, ਗੁਰੂ ਮਹਾਰਾਜ ਨੇ ਤਾਂ ਇੱਥੇ ਗੱਲ ਹੀ ਮੁਕਾ ਦਿੱਤੀ। ਮਹਾਰਾਜ ਕਹਿੰਦੇ ਜਿਹੜੇ ਇਹ ਦੋਵੇਂ ਸਿਰੇ ਨੇ ਇਹਨਾਂ ਨੂੰ ਨਿਬੇੜਦਾ ਕੌਣ ਹੈ? ਜਿਹੜੇ ਸਾਧੂ ਜਤੀ ਸਤੀ ਨੇ ਤੇ ਜਿਹੜੇ ਸਾਧੂ ਗ੍ਰਹਿਸਤੀ ਵਾਲੇ ਨੇ ਉਹਨਾਂ ਦਾ ਪਾਰ ਉਤਾਰਾ ਕੌਣ ਕਰਦਾ? ਮਹਾਰਾਜ ਕਹਿੰਦੇ ਸਤਿਗੁਰੂ ਕਰਦੇ ਨੇ। ਮਹਾਰਾਜ ਕਹਿੰਦੇ ਪਰ ਇਹ ਗੱਲ ਨੂੰ ਉਹੀ ਸਮਝ ਸਕਦਾ ਹੈ ਜਿਹਨੂੰ ਰੱਬ ਨਾਲ ਪਿਆਰ ਪੈ ਜੀ। ਹੁਣ ਸੰਗਤ ਜੀ, ਆਮ ਤੌਰ ਤੇ ਅਸੀਂ ਵੇਖਿਆ ਹੈ ਵੀ ਜਿਹੜੇ ਲੋਕ ਗ੍ਰਹਿਸਤੀ ਸਾਧੂਆਂ ਦੀ ਸੰਗਤ ਕਰਦੇ ਨੇ ਉਹ ਜਤੀ ਸਤੀ ਵਾਲਿਆਂ ਸਾਧੂਆਂ ਦੀ ਨਿੰਦਿਆ ਕਰੀ ਜਾਂਦੇ ਨੇ, ਤੇ ਜਿਹੜੀ ਸੰਗਤ ਜਤੀ ਸਤੀ ਸਾਧੂਆਂ ਦੀ ਸੰਗਤ ਕਰਦੀ ਹੈ ਉਹ ਗ੍ਰਹਿਸਤੀ ਸਾਧੂਆਂ ਦੀ ਨਿੰਦਾ ਕਰੀ ਜਾਂਦੀ ਹੈ। ਹੁਣ ਸੰਗਤ ਜੀ, ਉਹਦੀ ਪਰਮਾਤਮਾ ਦੀ ਮਿਹਰ ਦਾ ਕੁਝ ਨਹੀਂ ਪਤਾ। ਜੇ ਗ੍ਰਹਿਸਤੀ ਤੇ ਹੋ ਗਈ ਤਾਂ ਉਹਨੂੰ ਬ੍ਰਹਮ ਗਿਆਨੀ ਬਣਾ ਦੇਣਾ, ਜਾਂ ਜਿਹਨੇ ਗ੍ਰਹਿਸਤ ਨਹੀਂ ਧਾਰਨ ਕੀਤਾ ਜਤੀ ਸਤੀ ਹੈ ਤੇ ਜੇ ਉਸ ਤੇ ਹੋ ਗਈ ਤਾਂ ਉਹ ਵੀ ਨਾਮ ਜਪ ਕੇ ਬ੍ਰਹਮ ਗਿਆਨ ਤੱਕ ਪਹੁੰਚ ਜਾਂਦਾ। ਗੱਲ ਤਾਂ ਸਿਰਫ ਲਿਵ ਲੱਗਣ ਦੀ ਹੈ, ਉਹ ਲਿਵ ਕਿਸੇ ਨੂੰ ਵੀ ਲੱਗ ਸਕਦੀ ਹੈ। ਹੁਣ ਇਤਿਹਾਸ ਵਿੱਚ ਬੜੇ ਗੁਰਮੁਖਾਂ ਦਾ ਜ਼ਿਕਰ ਆਉਂਦਾ ਹੈ ਜਿਹੜੇ ਗ੍ਰਸਤੀ ਵੀ ਰਹੇ ਨੇ ਪਰ ਪਾਰ ਉਤਾਰਾ ਵੀ ਹੋਇਆ ਉਹਨਾਂ ਦਾ, ਤੇ ਕਈ ਜਤੀ ਸਤੀ ਵੀ ਰਹੇ ਨੇ ਤੇ ਉਹਨਾਂ ਦਾ ਵੀ ਪਾਰ ਉਤਾਰਾ ਹੋਇਆ, ਮਹਾਰਾਜ ਨੇ ਕੀਤਾ ਉਹਨਾਂ ਦਾ। ਸੋ ਸਾਨੂੰ ਇਸ ਝਗੜੇ ਵਿੱਚ ਨਹੀਂ ਪੈਣਾ ਚਾਹੀਦਾ, ਸਗੋਂ ਝਗੜਾ ਛੱਡ ਕੇ ਉਹ ਕੰਮ ਕਰਨਾ ਚਾਹੀਦਾ ਜਿਹੜਾ ਗੁਰੂ ਮਹਾਰਾਜ ਜੀ ਨੇ ਸਾਨੂੰ ਕਿਹਾ। ਤੇ ਉਹ ਕਿਹੜਾ ਕੰਮ ਹੈ? ਉਹ ਹੈ ਨਾਮ ਜਪਣਾ, ਵਾਹਿਗੁਰੂ ਵਾਹਿਗੁਰੂ ਗੁਰਮੰਤਰ ਨੂੰ ਜਪਣਾ। ਸੋ ਮਹਾਰਾਜ ਕਹਿੰਦੇ ਇਹਨਾਂ ਦੋਨਾਂ ਦਾ ਨਿਬੇੜਾ ਸਤਿਗੁਰੂ ਕਰਦੇ ਨੇ ਤੇ ਕੇਵਲ ਉਹੀ ਇਸ ਗੱਲ ਨੂੰ ਸਮਝ ਸਕਦਾ ਹੈ ਜਿਹੜਾ ਸਾਈਂ ਨੂੰ ਪਿਆਰ ਕਰਦਾ ਹੈ, ਜਿਹਦਾ ਭਰਮ ਗੁਰੂ ਨੇ ਦੂਰ ਕਰ ਦਿੱਤਾ। ਸੰਗਤ ਜੀ, ਬੰਦੇ ਨੂੰ ਭਰਮ ਨਹੀਂ ਟਿਕਣ ਦਿੰਦਾ। ਭਰਮ ਤੇ ਸ਼ੱਕ ਜੇ ਕਿਸੇ ਤੇ ਵੀ ਪੈ ਜੇ ਤਾਂ ਅੰਦਰ ਦੀ ਸਾਰੀ ਖੇਡ ਖਰਾਬ ਕਰ ਦਿੰਦਾ। ਹੁਣ ਸੰਗਤ ਜੀ, ਅੱਜ ਕੱਲ੍ਹ ਤਾਂ ਕੁਝ ਲੋਕ, ਕੁਝ ਪ੍ਰਚਾਰਕ ਇਹੋ ਜਿਹੇ ਵੀ ਉੱਠੇ ਨੇ ਜਿਹੜੇ ਵਾਹਿਗੁਰੂ ਗੁਰੂ ਮੰਤਰ ਤੇ ਵੀ ਹੁਣ ਸ਼ੰਕੇ ਕਰਨ ਲੱਗ ਪਏ ਨੇ, ਸੰਗਤਾਂ ਨੂੰ ਭਰਮ ਵਿੱਚ ਫਸਾ ਦਿੰਦੇ ਨੇ, ਦੁਬਿਧਾ ਵਿੱਚ ਫਸਾ ਦਿੰਦੇ। ਤੇ ਪਿਆਰਿਓ, ਦੁਬਿਧਾ ਵਿੱਚ ਕਦੀ ਭਗਤੀ ਨਹੀਂ ਹੁੰਦੀ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇੱਥੇ ਗੱਲ ਮੁਕਾਈ। ਮਹਾਰਾਜ ਕਹਿੰਦੇ, ਸ਼ਿਵਨਾਭ, ਭਾਵੇਂ ਕੋਈ ਸਾਧੂ ਗ੍ਰਸਤੀ ਹੋਵੇ ਤੇ ਭਾਵੇਂ ਕੋਈ ਸਾਧੂ ਜਤੀ ਸਤੀ ਹੋਵੇ, ਉਹਨਾਂ ਦੋਨਾਂ ਦਾ ਪਾਰ ਉਤਾਰਾ ਗੁਰੂ ਨੇ ਕਰਨਾ ਹੈ। ਜਿਹੜਾ ਵਾਹਿਗੁਰੂ ਦਾ ਸੇਵਕ ਹੈ, ਜਿਹੜਾ ਰੱਬ ਦਾ ਸੇਵਕ ਹੈ, ਉਹ ਦਿਨ ਰਾਤ ਇੱਕੋ ਹੀ ਕੰਮ ਕਰਦਾ ਹੈ, ਭਜਨ ਕਰਨਾ, ਉਹ ਵਾਹਿਗੁਰੂ ਦਾ ਨਾਮ ਜਪਣਾ, ਆਹੀ ਕੰਮ ਕਰਦਾ ਉਹ ਦਿਨ ਰਾਤ। ਗੁਰੂ ਦੀ ਕਿਰਪਾ ਨਾਲ ਉਹਦੇ ਅੰਦਰ ਸ਼ਬਦ ਵਸ ਜਾਂਦਾ ਹੈ ਤੇ ਜਦੋਂ ਉਹਦੇ ਅੰਦਰ ਸ਼ਬਦ ਵਸ ਗਿਆ ਫੇਰ ਨਹੀਂ ਕੋਈ ਭਰਮ ਪੈਂਦਾ। ਸੰਤ ਬਾਬਾ ਕਰਤਾਰ ਸਿੰਘ ਜੀ ਮਹਾਂਪੁਰਖ, ਉਹਨਾਂ ਦੇ ਅੰਦਰ ਸ਼ਬਦ ਵਸ ਗਿਆ, ਇਸ ਲਈ ਉਹ ਭਰਮ ਵਿੱਚ ਨਹੀਂ ਕਦੀ ਪਏ। ਜਿਹੜਾ ਜੋ ਕਰਦਾ ਸੀ ਉਹਨੂੰ ਕਰਨ ਦਿੰਦੇ ਸੀ ਤੇ ਆਪ ਨਾਮ ਵਿੱਚ ਲੱਗੇ ਰਹਿੰਦੇ ਸੀ। ਹੁਣ ਸੰਗਤ ਜੀ ਭਰਮ ਸੁਣਿਓ, ਭਰਮ ਕੀ ਹੈ? ਕਈ ਵਾਰ ਉਹਨਾਂ ਕੋਲ ਸਿੰਘ ਆ ਜਾਂਦੇ ਸੀ ਤੇ ਕਈ ਸਿੰਘ ਕਹਿੰਦੇ ਸੀ ਵੀ ਅਸੀਂ ਤਾਂ ਨਲਕੇ ਦਾ ਪਾਣੀ ਪੀਂਦੇ ਹਾਂ, ਤੇ ਕਈ ਕਹਿੰਦੇ ਸੀ ਕਿ ਅਸੀਂ ਟੂਟੀ ਦੇ ਜਲ ਨਾਲ ਇਸ਼ਨਾਨ ਨਹੀਂ ਕਰਦੇ, ਅਸੀਂ ਤਾਂ ਖੂਹ ਦੇ ਜਲ ਨਾਲ ਇਸ਼ਨਾਨ ਕਰਦੇ ਹਾਂ। ਕਦੀ ਕੋਈ ਕਹਿੰਦਾ ਸੀ ਵੀ ਅਸੀਂ ਬਾਹਰ ਦਾ ਨਹੀਂ ਛਕਦੇ, ਅਸੀਂ ਐਵੇਂ ਛਕਦੇ ਹਾਂ। ਸੰਤ ਬਾਬਾ ਕਰਤਾਰ ਸਿੰਘ ਜੀ ਨੇ ਕਦੀ ਕਿਸੇ ਨੂੰ ਕੁਝ ਨਹੀਂ ਕਿਹਾ। ਜਿਹੜਾ ਵੀ ਜਿਸ ਤਰ੍ਹਾਂ ਦਾ ਵੀ ਆਉਂਦਾ ਸੀ ਉਹਨੂੰ ਉਸੀ ਦੀ ਮਰਿਆਦਾ ਅਨੁਸਾਰ ਸਭ ਕੁਝ ਕਰਾ ਕੇ ਦਿੰਦੇ ਸੀ। ਕਦੀ ਪਰ ਭਰਮ ਵਿੱਚ ਨਹੀਂ ਪਏ। ਭਰਮ ਵਿੱਚ ਪੈ ਕੇ ਤਾਂ ਆਪਣਾ ਹੀ ਸਮਾਂ ਖਰਾਬ ਹੁੰਦਾ ਹੈ। ਕਿਉਂ? ਅੰਤ ਵਿੱਚ ਕਰਨੀ ਤਾਂ ਭਗਤੀ ਹੀ ਹੈ। ਸੋ ਉਹਨਾਂ ਕੋਲ ਜਿਹੜਾ ਵੀ ਜਿਸ ਤਰ੍ਹਾਂ ਦਾ ਵੀ ਆਉਂਦਾ ਸੀ, ਉਹ ਮਹਾਂਪੁਰਖ ਉਹਨੂੰ ਉਸੇ ਤਰ੍ਹਾਂ ਦੀ ਮਰਿਆਦਾ ਕਰ ਦਿੰਦੇ ਸੀ। ਸੋ ਮਹਾਰਾਜ ਸੱਚੇ ਪਾਤਸ਼ਾਹ ਰਾਜੇ ਨੂੰ ਕਹਿੰਦੇ, ਰਾਜੇ, ਗੁਰੂ ਆਪੇ ਬੰਦੇ ਦਾ ਭਰਮ ਦੂਰ ਕਰ ਦਿੰਦਾ। ਉਹ ਰਾਜਾ ਬੜੀ ਵਿਚਾਰ ਕਰਦਾ ਤੇ ਵਿਚਾਰ ਕਰਕੇ ਸੋਚਣ ਲੱਗ ਪੈਂਦਾ। ਉਹ ਰਾਜਾ ਇੱਕ ਘੜੀ ਚੁੱਪ ਰਿਹਾ, ਕਰੀਬ ਚੌਵੀ ਕੁ ਮਿੰਟ, ਤੇ ਫੇਰ ਇੰਨਾ ਕੁ ਸਮਾਂ ਚੁੱਪ ਰਹਿ ਕੇ ਮਹਾਰਾਜ ਨੂੰ ਕਹਿਣ ਲੱਗਾ, ਹੁਣ ਸੰਗਤ ਜੀ, ਇੱਕ ਹੋਰ ਫਿਰਕਾ ਹੈ, ਗੋਰਖ। ਜਿਹੜਾ ਭੈਰੋਨਾਥ ਸੀ, ਉਹ ਕੀ ਸੀ? ਉਹ ਗੋਰਖ ਸੀ। ਉਹ ਰਾਜਾ ਮਹਾਰਾਜ ਨੂੰ ਕਹਿੰਦਾ, ਮਹਾਰਾਜ ਤੁਸੀਂ ਗੋਰਖ ਤਾਂ ਨਹੀਂ? ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇੱਕ ਪੰਕਤੀ ਹੋਰ ਉਚਾਰੀ। ਹੁਣ ਰਾਜਾ ਸ਼ਿਵਨਾਭ ਨੂੰ ਮਹਾਰਾਜ ਨੇ ਗੋਰਖ ਤੇ ਪੰਕਤੀ ਸੁਣਾ ਕੇ ਨਿਹਾਲ ਕਰ ਦਿੱਤਾ। ਹੁਣ ਪਿਆਰਿਓ, ਜਿਹੜਾ ਗੋਰਖ ਨਾਮ ਹੈ ਉਹ ਰਖਵਾਲੇ ਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਉੱਪਰ ਆਕਾਸ਼ ਹੈ ਤੇ ਆਕਾਸ਼ ਦੇ ਉੱਪਰ ਸਾਰਿਆਂ ਦਾ ਰਖਵਾਲਾ ਬੈਠਾ ਹੋਇਆ ਹੈ। ਮਹਾਰਾਜ ਕਹਿੰਦੇ ਉਹ ਰਖਵਾਲਾ ਅਸਮਾਨ ਦੇ ਉੱਪਰੋਂ ਸਾਰੇ ਸੰਸਾਰ ਦੀ ਰਾਖੀ ਕਰਦਾ ਹੈ। ਬੰਦਾ ਨਹੀਂ ਗੋਰਖ ਹੋ ਸਕਦਾ, ਅਸਲ ਵਿੱਚ ਗੋਰਖ ਪਰਮਾਤਮਾ ਹੀ ਹੈ। ਹੁਣ ਜਦੋਂ ਰੱਖੜੀ ਹੁੰਦੀ ਹੈ ਤਾਂ ਭੈਣਾਂ ਆਪਣੇ ਭਰਾਵਾਂ ਨੂੰ ਰੱਖੜੀ ਬੰਨ੍ਹਦੀ ਹੈ ਤੇ ਉਸ ਨੂੰ ਕਹਿੰਦੇ ਨੇ ਰਕਸ਼ਾ ਬੰਧਨ, ਕਿ ਭਰਾ ਸਾਡੀ ਰੱਖਿਆ ਕਰਨਗੇ। ਪਰ ਸਾਧ ਸੰਗਤ ਜੀ, ਅਸਲੀ ਰਾਖੇ ਕੌਣ ਨੇ? ਅਸਲੀ ਰਾਖੇ ਤਾਂ ਸਾਡੇ ਸਤਿਗੁਰੂ ਨੇ। ਉਸੀ ਸਤਿਗੁਰੂ ਨੇ ਭੈਣ ਦੀ ਵੀ ਰੱਖਿਆ ਕਰਨੀ ਹੈ ਤੇ ਉਸੇ ਸਤਿਗੁਰੂ ਨੇ ਭਰਾ ਦੀ ਵੀ ਰੱਖਿਆ ਕਰਨੀ ਹੈ। ਵਾਹਿਗੁਰੂ ਜੀ ਤਾਂ ਸਾਰਿਆਂ ਦੇ ਹੀ ਰਾਖੇ ਨੇ। ਸੋ ਮਹਾਰਾਜ ਕਹਿੰਦੇ ਉਹ ਵਾਹਿਗੁਰੂ ਗੁਰੂ ਰੂਪ ਹੋ ਕੇ ਇਹ ਸਾਰੇ ਸੰਸਾਰ ਵਿੱਚ ਵਸ ਰਿਹਾ ਹੈ ਤੇ ਅਸਲੀ ਗੋਰਖ ਉਹ ਪਰਮੇਸ਼ਰ ਹੈ। ਮਹਾਰਾਜ ਕਹਿੰਦੇ ਗੁਰੂ ਮਹਾਰਾਜ ਦੀ ਕਿਰਪਾ ਕਰਕੇ ਮੈਂ ਅੰਦਰ ਬਾਹਰ ਸਾਰੀ ਥਾਵਾਂ ਤੇ ਗੋਰਖ ਨੂੰ ਹੀ ਵੇਖਦਾ, ਇਸ ਲਈ ਮੈਂ ਨਾਨਕ ਉਦਾਸੀ ਬਣ ਗਿਆ। ਹੁਣ ਸੰਗਤ ਜੀ, ਉਦਾਸੀ ਦਾ ਭਾਵ ਇਹ ਹੈ ਕਿ ਸੰਸਾਰ ਦਾ ਭਲਾ ਕਰਨਾ, ਸੰਸਾਰ ਦੇ ਜੀਵਾਂ ਦਾ ਭਲਾ ਕਰਨਾ। ਜਦੋਂ ਗੁਰੂ ਮਹਾਰਾਜ ਜੀ ਨੇ ਆਪਣਾ ਨਾਮ ਨਾਨਕ ਸ਼ਬਦ ਵਿੱਚ ਦੱਸਿਆ, ਸੋ ਜਦੋਂ ਰਾਜਾ ਸ਼ਿਵਨਾਭ ਨੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਮੁਖ ਤੋਂ ਇਹ ਬਾਣੀ ਸੁਣੀ ਕਿ ਨਾਨਕ ਪਿਆ ਉਦਾਸੀ, ਤਾਂ ਉਦੋਂ ਰਾਜਾ ਸ਼ਿਵਨਾਭ ਇਹ ਗੱਲ ਨੂੰ ਸਮਝ ਗਿਆ। ਬਸ ਉਦੋਂ ਰਾਜੇ ਦਾ ਮਨ ਦ੍ਰਿੜ ਹੋ ਗਿਆ। ਉਹਨੇ ਇਹ ਗੱਲ ਦਾ ਨਿਸ਼ਚਾ ਕਰ ਲਿਆ ਕਿ ਇਹੀ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਹਨ। ਪਹਿਲੇ ਉਹਨੇ ਗੁਰੂ ਮਹਾਰਾਜ ਦੀ ਪ੍ਰੀਖਿਆ ਵੀ ਕਰਾਈ ਸੀ। ਫਿਰ ਮਹਾਰਾਜ ਦਾ ਉਹਨੇ ਨਾਮ ਪੁੱਛਿਆ ਤੇ ਮਹਾਰਾਜ ਨੇ ਨਾਮ ਵੀ ਬੜੇ ਸੋਹਣੇ ਤਰੀਕੇ ਨਾਲ ਦੱਸਿਆ। ਸੰਗਤ ਜੀ, ਸਿੱਖ ਨੂੰ ਇਹ ਜਾਂਚ ਹੋਣੀ ਚਾਹੀਦੀ ਹੈ ਕਿ ਆਪਣਾ ਨਾਮ ਕਿਵੇਂ ਦੱਸਣਾ ਹੈ। ਸੰਤ ਬਾਬਾ ਠਾਕੁਰ ਸਿੰਘ ਜੀ, ਹੁਣ ਆਪਾਂ ਕਿੰਨੇ ਸਤਿਕਾਰ ਨਾਲ ਉਹਨਾਂ ਦਾ ਨਾਮ ਲਿੱਤਾ, ਪਰ ਉਹਨਾਂ ਨੇ ਆਪਣੇ ਨਾਮ ਦੇ ਪਿੱਛੇ ਜਾਂ ਨਾਮ ਦੇ ਅੱਗੇ ਕਦੀ ਇਹੋ ਜਿਹਾ ਕੋਈ ਸ਼ਬਦ ਨਹੀਂ ਲਾਇਆ ਕਿ ਜਿਹੜਾ ਸਤਿਕਾਰ ਵਧਾਏ। ਉਹ ਹਮੇਸ਼ਾ ਆਪਣਾ ਨਾਮ ਠਾਕੁਰ ਸਿੰਘ ਲਿਖਦੇ ਹੁੰਦੇ ਸੀ। ਕਦੀ ਉਹਨਾਂ ਨੇ ਆਪਣੇ ਨਾਮ ਦੇ ਅੱਗੇ ਬਾਬਾ ਸ਼ਬਦ ਵੀ ਨਹੀਂ ਲਾਇਆ ਸੀ। ਸਾਡੇ ਅੰਦਰ ਸੰਗਤ ਜੀ ਇੰਨੀ ਨਿਮਰਤਾ ਚਾਹੀਦੀ ਹੈ। ਸੋ ਰਾਜਾ ਸ਼ਿਵਨਾਭ ਨੇ ਹਰ ਤਰੀਕੇ ਦੀ ਪਰਖ ਕਰ ਲਈ ਤੇ ਹਰ ਤਰੀਕੇ ਨਾਲ ਸਮਝ ਲਿਆ ਕਿ ਇਹੀ ਗੁਰੂ ਨਾਨਕ ਸੱਚੇ ਪਾਤਸ਼ਾਹ ਹਨ। ਬਸ ਪਿਆਰ ਦੇ ਨਾਲ ਹੁਣ ਰਾਜਾ ਸ਼ਿਵਨਾਭ ਕੋਲ ਕੁਝ ਬੋਲਿਆ ਨਹੀਂ ਜਾਂਦਾ। ਕਿਉਂ? ਕਿਉਂਕਿ ਬਹੁਤ ਚਿਰ ਤੋਂ ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਰਦਾਸਾਂ ਕਰ ਰਿਹਾ ਸੀ ਕਿ ਮਹਾਰਾਜ ਮੈਨੂੰ ਇੱਥੇ ਆ ਕੇ ਦਰਸ਼ਨ ਦਿਓ। ਹੁਣ ਉਹਨੂੰ ਪੂਰਾ ਪੂਰਾ ਭਰੋਸਾ ਹੋ ਗਿਆ।
ਕਿ ਇਹੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ। ਉਹ ਪਿਆਰ ਵਿੱਚ ਡੁੱਬ ਗਿਆ ਤੇ ਹੁਣ ਉਹਦੇ ਕੋਲ ਬੋਲਿਆ ਨਹੀਂ ਜਾਂਦਾ। ਹੁਣ ਰਾਜਾ ਸ਼ਿਵਨਾਭ ਬੜੇ ਪ੍ਰੇਮ ਨਾਲ ਮਹਾਰਾਜ ਨੂੰ ਬੇਨਤੀਆਂ ਕਰਦਾ ਹੈ। ਰਾਜਾ ਸ਼ਿਵਨਾਭ ਕਹਿੰਦਾ ਹੈ, ਮਹਾਰਾਜ ਮੇਰਾ ਤਾਂ ਜਨਮ ਹੀ ਸਫਲਾ ਹੋ ਗਿਆ। ਜਦੋਂ ਦੇ ਮਹਾਰਾਜ ਆਪ ਜੀ ਦੇ ਦਰਸ਼ਨ ਕੀਤੇ ਨੇ, ਮੇਰਾ ਜੀਵਨ ਹੀ ਸਾਰਾ ਸਫਲਾ ਹੋ ਗਿਆ। ਤਾਂ ਮਹਾਰਾਜ ਨੇ ਉਹਨੂੰ ਕਿਹਾ ਸੀ ਕਿ ਰਾਜਾ ਸ਼ਿਵਨਾਭ ਆਪਣਾ ਮਨੋਰਥ ਦੱਸ। ਰਾਜਾ ਸ਼ਿਵਨਾਭ ਮਹਾਰਾਜ ਨੂੰ ਕਹਿੰਦਾ, ਮਹਾਰਾਜ ਆਪ ਜੀ ਮੇਰੇ ਅੰਦਰ ਦੀ ਦਸ਼ਾ ਜਾਣਦੇ ਹੋ। ਸੰਗਤ ਜੀ, ਅਸੀਂ ਵੀ ਗੁਰੂ ਮਹਾਰਾਜ ਜੀ ਨੂੰ ਅਰਦਾਸ ਕਰਿਆ ਕਰੀਏ ਕਿ ਹੇ ਪਰਮੇਸ਼ਰ ਜੀ, ਹੇ ਵਾਹਿਗੁਰੂ ਜੀ, ਆਪ ਜੀ ਸਾਡੇ ਮਨ ਦੇ ਹਾਲਾਤ ਜਾਣਦੇ ਹੋ। ਸਾਡਾ ਬਾਣੀ ਪੜ੍ਹਨ ਨੂੰ ਦਿਲ ਨਹੀਂ ਕਰਦਾ, ਨਾਮ ਜਪਣ ਨੂੰ ਦਿਲ ਨਹੀਂ ਕਰਦਾ, ਅੰਮ੍ਰਿਤ ਵੇਲੇ ਉੱਠਣ ਨੂੰ ਦਿਲ ਨਹੀਂ ਕਰਦਾ। ਮਹਾਰਾਜ ਸਾਡਾ ਸੇਵਾ ਕਰਨ ਨੂੰ ਜੀ ਨਹੀਂ ਕਰਦਾ, ਮਾੜੇ ਕੰਮ ਛੱਡਣ ਦਾ ਦਿਲ ਨਹੀਂ ਕਰਦਾ। ਸੋ ਉਵੇਂ ਰਾਜਾ ਸ਼ਿਵਨਾਭ ਵੀ ਬੇਨਤੀ ਕਰਦਾ ਮਹਾਰਾਜ ਨੂੰ। ਉਹ ਕਹਿੰਦਾ, ਮਹਾਰਾਜ ਮੇਰੇ ਵਿੱਚ ਕਿੱਥੋਂ ਇੰਨੀ ਸਮਰੱਥਾ ਹੈ ਕਿ ਮੈਂ ਤੁਹਾਨੂੰ ਪਛਾਣ ਸਕਦਾ, ਕਿ ਮੈਂ ਤੁਹਾਨੂੰ ਸਿੱਧਾ ਹੀ ਪਛਾਣ ਲੈਂਦਾ। ਮਹਾਰਾਜ ਮੇਰੇ ਵਿੱਚ ਇੰਨੀ ਸਮਰੱਥਾ ਨਹੀਂ ਸੀ। ਤੇ ਰਾਜਾ ਸ਼ਿਵਨਾਭ ਕਹਿੰਦਾ ਹੈ, ਸੱਚੇ ਪਾਤਸ਼ਾਹ ਤੁਸੀਂ ਹੁਣ ਮੇਰੇ ਸਾਹਮਣੇ ਬੈਠੇ ਹੋ, ਮੇਰੇ ਕੋਲ ਜਿਹੜੀ ਰਸਨਾ ਹੈ ਇਹ ਵੀ ਰਸੀਲੀ ਨਹੀਂ ਹੈ ਕਿ ਮੈਂ ਜਿਹਦੇ ਨਾਲ ਤੁਹਾਨੂੰ ਕੋਈ ਬੇਨਤੀ ਕਰਾਂ। ਰਾਜਾ ਸ਼ਿਵਨਾਭ ਕਹਿੰਦਾ ਮਹਾਰਾਜ ਨੂੰ, ਮਹਾਰਾਜ ਮੈਨੂੰ ਤਾਂ ਮਿੱਠੇ ਬੋਲ ਬੋਲਣੇ ਵੀ ਨਹੀਂ ਆਉਂਦੇ। ਮਹਾਰਾਜ ਮੇਰੀ ਰਸਨਾ ਦੇ ਵਿੱਚ ਰਸ ਨਹੀਂ ਹੈਗਾ ਜਿਹੜਾ ਕਿ ਜਿਹਦੇ ਨਾਲ ਮੈਂ ਤੁਹਾਨੂੰ ਬੇਨਤੀ ਕਰ ਸਕਾਂ। ਸੋ ਮਹਾਰਾਜ ਜਿੱਥੇ ਜਿਸ ਬਾਗ ਵਿੱਚ ਬੈਠੇ ਸਨ, ਰਾਜੇ ਨੇ ਉੱਠ ਕੇ ਮਹਾਰਾਜ ਨੂੰ ਮੱਥਾ ਟੇਕ ਕੇ ਮਹਾਰਾਜ ਦੀ ਤਿੰਨ ਪਰਕਰਮਾ ਕੀਤੀ ਤੇ ਤਿੰਨ ਵਾਰ ਪਰਕਰਮਾ ਕਰਕੇ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਤੇ ਉਸਨੇ ਮੱਥਾ ਟੇਕਿਆ। ਸੰਗਤ ਜੀ, ਆਪਾਂ ਵੀ ਮੱਥਾ ਟੇਕੀਏ, ਧੰਨ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਤੇ ਬੰਦਨਾ ਕਰੀਏ। ਮੱਥਾ ਟੇਕ ਕੇ ਰਾਜਾ ਸ਼ਿਵਨਾਭ ਗੁਰੂ ਜੀ ਨੂੰ ਆਖਦਾ ਹੈ, ਮਹਾਰਾਜ ਹੁਣ ਮੈਂ ਅੱਜ ਤੋਂ ਤੁਹਾਡਾ ਹਰ ਪ੍ਰਕਾਰ ਨਾਲ ਸੇਵਾਦਾਰ ਹਾਂ। ਮਹਾਰਾਜ ਤੁਸੀਂ ਮੈਨੂੰ ਜੋ ਕਹੋਗੇ ਉਹ ਮੈਂ ਕੰਮ ਕਰਨ ਵਾਸਤੇ ਤਿਆਰ ਹਾਂ। ਸੱਚੇ ਪਾਤਸ਼ਾਹ ਮੈਨੂੰ ਆਪਣਾ ਬਸ ਤੁਸੀਂ ਸੇਵਕ ਜਾਣੋ। ਮਹਾਰਾਜ ਸੱਚੇ ਪਾਤਸ਼ਾਹ ਆਪ ਜੀ ਇੱਥੋਂ ਚੱਲ ਕੇ ਮਹਿਲ ਵਿੱਚ ਚਲੋ ਤੇ ਮਹਿਲ ਨੂੰ ਆਪਣੇ ਚਰਨ ਰੱਖ ਕੇ ਪਵਿੱਤਰ ਕਰ ਦਿਓ। ਹੁਣ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਰਾਜੇ ਨੂੰ ਕਹਿੰਦੇ ਨੇ, ਰਾਜਨ ਅਸੀਂ ਮਹਿਲਾਂ ਵਿੱਚ ਨਹੀਂ ਰਹਿਣਾ, ਅਸੀਂ ਧਰਮਸ਼ਾਲਾ ਵਿੱਚ ਰਹਿਣਾ। ਪਹਿਲਾਂ ਧਰਮਸ਼ਾਲਾ ਬਣਾਵਾਂਗੇ ਕਿਤੇ। ਮਹਾਰਾਜ ਕਹਿੰਦੇ, ਜਦੋਂ ਧਰਮਸ਼ਾਲਾ ਬਣ ਜਾਵੇਗੀ ਉਦੋਂ ਤੂੰ ਸਾਨੂੰ ਆ ਕੇ ਲੈ ਜਾਵੀਂ। ਰਾਜਾ ਉਸੇ ਵੇਲੇ ਉੱਠ ਕੇ ਆਪਣੇ ਮਹਿਲਾਂ ਨੂੰ ਗਿਆ। ਜੋ ਗੁਰੂ ਮਹਾਰਾਜ ਨੇ ਆਖਿਆ ਸੀ, ਰਾਜੇ ਨੇ ਉਸੇ ਸਮੇਂ ਮਹਿਲਾਂ ਵਿੱਚ ਜਾ ਕੇ ਧਰਮਸ਼ਾਲਾ ਬਣਵਾਉਣ ਦਾ ਹੁਕਮ ਦੇ ਦਿੱਤਾ। ਰਾਜੇ ਨੇ ਬਹੁਤ ਸੋਹਣੀ ਧਰਮਸ਼ਾਲਾ ਬਣਵਾਈ। ਸੰਗਤ ਜੀ, ਜੇ ਕਿਸੇ ਸਿੱਖ ਦਾ ਧਰਮਸ਼ਾਲਾ ਦੇ ਵਿੱਚ ਹਿੱਸਾ ਪੈ ਜੇ ਤਾਂ ਇਸ ਤੋਂ ਵੱਡੀ ਵੀ ਸੇਵਾ ਕੋਈ ਨਹੀਂ ਹੈਗੀ। ਜਦੋਂ ਗੁਰੂ ਘਰ ਬਣਨਾ ਹੁੰਦਾ ਹੈ ਉਹਦੇ ਵਿੱਚ ਜੇ ਅਸੀਂ ਸੇਵਾ ਵਿੱਚ ਯੋਗਦਾਨ ਦਈਏ ਤਾਂ ਇਸ ਤੋਂ ਵੱਡਾ ਵੀ ਯੋਗਦਾਨ ਕੋਈ ਨਹੀਂ ਹੈਗਾ। ਕਿਉਂ? ਕਿਉਂਕਿ ਉੱਥੇ ਕਿੰਨੀ ਸੰਗਤ ਨੇ ਬਹਿ ਕੇ ਗੁਰੂ ਗੁਰੂ ਜਪਣਾ ਹੈ। ਸੋ ਰਾਜੇ ਨੇ ਉਸੇ ਵੇਲੇ ਧਰਮਸ਼ਾਲਾ ਬਣਵਾਉਣ ਵਾਸਤੇ ਹੁਕਮ ਦਿੱਤਾ ਤੇ ਸੰਗਤ ਜੀ ਧਰਮਸ਼ਾਲਾ ਤਿਆਰ ਕਰਵਾਈ। ਧਰਮਸ਼ਾਲਾ ਦੀ ਕੰਧਾਂ ਤੇ ਕਸਤੂਰੀ ਦਾ ਲੇਪ ਕਰਵਾਇਆ, ਬੜੇ ਸੋਹਣੇ ਧਰਮਸ਼ਾਲਾ ਦੇ ਦਰਵਾਜ਼ੇ ਵੀ ਬਣਵਾਏ ਤੇ ਕਈ ਤਰੀਕਿਆਂ ਦੀ ਵਿਛਾਈ ਕੀਤੀ ਉਸ ਧਰਮਸ਼ਾਲਾ ਦੇ ਵਿੱਚ। ਰਾਜੇ ਨੇ ਕੰਧਾਂ ਤੇ ਤੇ ਹੋਰ ਅਲੱਗ-ਅਲੱਗ ਥਾਵਾਂ ਤੇ ਗੁਲਾਬ ਜਲ ਛਿੜਕਿਆ ਕਿ ਇੱਥੋਂ ਸੋਹਣੀ ਖੁਸ਼ਬੂ ਆਵੇ। ਬੜੀ ਸੋਹਣੀ ਖੁਸ਼ਬੂ ਦਾ ਉਹਨੇ ਪ੍ਰਬੰਧ ਕੀਤਾ ਉੱਥੇ। ਹਰ ਪਾਸਿਓਂ ਧਰਮਸ਼ਾਲਾ ਉਸਨੇ ਬੜੀ ਸੋਹਣੀ ਬਣਵਾਈ। ਉਸ ਧਰਮਸ਼ਾਲਾ ਦੇ ਵਿਚਕਾਰ ਰਾਜੇ ਨੇ ਇੱਕ ਬਹੁਤ ਸੋਹਣਾ ਪਲੰਘਾ ਡਾਹਿਆ ਤੇ ਪਲੰਘੇ ਦੇ ਉੱਤੇ ਬਹੁਤ ਸੋਹਣੀ ਵਿਛਾਈ ਕਰਾਈ। ਇਸ ਪ੍ਰਕਾਰ ਉਹਨੇ ਬਹੁਤ ਸੋਹਣੀ ਧਰਮਸ਼ਾਲਾ ਬਣਵਾਈ ਤੇ ਰਾਜਾ ਹੁਣ ਬੜੇ ਸਾਰੇ ਮਨੁੱਖਾਂ ਨੂੰ ਨਾਲ ਲੈ ਕੇ ਉਸ ਬਾਗ ਵਿੱਚ ਗਿਆ ਜਿੱਥੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਆਸਣ ਲੈ ਕੇ ਬੈਠੇ ਸਨ। ਤਾਂ ਜਦੋਂ ਉਹ ਰਾਜਾ ਉਸ ਬਾਗ ਦੇ ਵਿੱਚ ਆਇਆ ਤਾਂ ਬਾਗ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀ ਬੈਠੇ ਨਹੀਂ ਹੋਏ ਸੀ। ਹੁਣ ਅਸਲ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀ ਰਾਜੇ ਦੀ ਪਰਖ ਕਰਨਾ ਚਾਹੁੰਦੇ ਸੀ। ਜੇ ਰਾਜੇ ਨੇ ਸਤਿਗੁਰੂ ਜੀ ਦੀ ਪਰਖ ਕੀਤੀ ਹੈ ਤਾਂ ਹੁਣ ਮਹਾਰਾਜ ਜੀ ਵੀ ਪਰਖ ਕਰਨਾ ਚਾਹੁੰਦੇ ਨੇ ਕਿ ਕਿੰਨੀ ਕੁ ਸ਼ਰਧਾ ਹੈ, ਵੀ ਇਹ ਤਾਂ ਨਹੀਂ ਕਿ ਦਰਸ਼ਨ ਹੋ ਗਏ ਨੇ ਤੇ ਹੁਣ ਪਿਆਰ ਮੁੱਕ ਗਿਆ। ਵੀ ਕਈਆਂ ਦਾ ਕੀ ਹੁੰਦਾ ਹੈ ਵੀ ਇੱਕ ਵਾਰ ਮਿਲਿਆ ਤੇ ਬਾਅਦ ਚੋਂ ਪਿਆਰ ਮੁੱਕ ਜਾਂਦਾ। ਮਹਾਰਾਜ ਰਾਜੇ ਦੀ ਸ਼ਰਧਾ ਵੇਖਣੀ ਚਾਹੁੰਦੇ ਸੀ, ਰਾਜੇ ਦਾ ਪਿਆਰ ਵੇਖਣਾ ਚਾਹੁੰਦੇ ਸੀ। ਇਸ ਲਈ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਤੱਤਾਂ ਵਿੱਚ ਤੱਤ ਮਿਲਾ ਲਈ ਤੇ ਅੰਤਰ ਧਿਆਨ ਹੋ ਗਏ। ਤਾਂ ਹੁਣ ਜਦੋਂ ਰਾਜਾ ਉਸ ਬਾਗ ਵਿੱਚ ਆਇਆ ਤੇ ਰਾਜੇ ਨੇ ਕੀ ਵੇਖਿਆ ਕਿ ਮਹਾਰਾਜ ਸੱਚੇ ਪਾਤਸ਼ਾਹ ਬਾਗ ਵਿੱਚ ਨਹੀਂ ਹੈਗੇ। ਕਹਿੰਦੇ ਵੀ ਮਹਾਰਾਜ ਕਿਤੇ ਦਿਖੇ ਨਹੀਂ ਤਾਂ ਰਾਜਾ ਉਸੇ ਸਮੇਂ ਬੇਹੋਸ਼ ਹੋ ਗਿਆ ਕਿ ਮਹਾਰਾਜ ਕਿੱਥੇ ਚਲੇ ਗਏ ਨੇ। ਰਾਜਾ ਸ਼ਿਵਨਾਥ ਉਸੇ ਵੇਲੇ ਧਰਤੀ ਤੇ ਡਿੱਗ ਪਿਆ। ਰਾਜਾ ਬੇਹੋਸ਼ ਡਿੱਗਾ ਪਿਆ, ਉਹਦਾ ਸਾਰਾ ਸਰੀਰ ਮਿੱਟੀ ਘੱਟੇ ਨਾਲ ਭਰ ਗਿਆ। ਸੇਵਕਾਂ ਨੇ ਉਸੇ ਵੇਲੇ ਰਾਜੇ ਨੂੰ ਚੁੱਕ ਲਿਆ, ਪਰ ਰਾਜੇ ਨੂੰ ਹਲੇ ਵੀ ਕੋਈ ਹੋਸ਼ ਨਹੀਂ ਹੈ, ਕਿਉਂਕਿ ਸੰਗਤ ਜੀ ਰਾਜੇ ਤੇ ਤਾਂ ਇੱਕੋ ਦਮ ਦੁੱਖਾਂ ਦਾ ਪਹਾੜ ਟੁੱਟ ਪਿਆ ਕਿ ਮਹਾਰਾਜ ਕਿੱਥੇ ਚਲੇ ਗਏ ਨੇ, ਕਿਉਂਕਿ ਮਹਾਰਾਜ ਨੇ ਤਾਂ ਹਲੇ ਝਲਕਾਰਾ ਹੀ ਦਿੱਤਾ ਸੀ ਤੇ ਇੱਕ ਵਾਰ ਝਲਕਾਰਾ ਦੇ ਕੇ ਮਹਾਰਾਜ ਜੇ ਅਲੋਪ ਹੋ ਜਾਣ ਤਾਂ ਸੰਗਤ ਜੀ ਦਰਸ਼ਨਾਂ ਵਾਸਤੇ ਹੁਣ ਦੂਣੀ ਕੀਮਤ ਚੁਕਾਣੀ ਪੈਂਦੀ ਹੈ। ਸੇਵਕਾਂ ਨੇ ਰਾਜੇ ਨੂੰ ਚੁੱਕਿਆ, ਪਲੰਘੇ ਤੇ ਪਾਇਆ, ਰਾਜੇ ਦੇ ਅੰਗਾਂ ਨੂੰ ਸਾਫ਼ ਕੀਤਾ। ਗਰਮੀ ਸੀਗੀ ਤਾਂ ਉਹਨੂੰ ਪੱਖਾ ਝੱਲਿਆ।
ਹੁਣ ਰਾਜੇ ਨੂੰ ਹੋਸ਼ ਆਈ ਹੈ ਤੇ ਇੱਕੋ ਦਮ ਉੱਠ ਕੇ ਕਹਿੰਦਾ ਕਿ ਮਹਾਰਾਜ ਕਿੱਥੇ ਗਏ ਨੇ, ਸਤਿਗੁਰੂ ਕਿੱਥੇ ਗਏ ਨੇ? ਜਿਨ੍ਹਾਂ ਦੇ ਦਰਸ਼ਨਾਂ ਨਾਲ ਦੁੱਖ ਪਾਪ ਸਭ ਕੁਝ ਦੂਰ ਹੋ ਜਾਂਦਾ ਹੈ, ਉਹ ਮੇਰੇ ਸਤਿਗੁਰੂ ਕਿੱਥੇ ਗਏ ਨੇ? ਬਾਗ ਦੇ ਵਿੱਚ ਗੁਰੂ ਮਹਾਰਾਜ ਜੀ ਦਾ ਨਾ ਹੋਣ ਦੇ ਕਾਰਨ ਹੁਣ ਰਾਜਾ ਬਿਰਾਗ ਕਰਨ ਲੱਗ ਪਿਆ। ਕਹਿੰਦਾ ਵੀ ਮੈਂ ਕਿੰਨੇ ਸਮੇਂ ਤੋਂ ਮਹਾਰਾਜ ਸੱਚੇ ਪਾਤਸ਼ਾਹ ਦੀ ਉਡੀਕ ਕਰ ਰਿਹਾ ਸੀ ਤੇ ਹੁਣ ਮਹਾਰਾਜ ਅਲੋਪ ਹੋ ਗਏ ਨੇ, ਮਹਾਰਾਜ ਕਿਹੜੇ ਪਾਸੇ ਚਲੇ ਗਏ ਨੇ? ਹੁਣ ਰਾਜਾ ਕਹਿੰਦਾ ਹੈ ਵੀ ਮੇਰੇ ਹੀ ਮਾੜੇ ਭਾਗ ਨੇ, ਪਹਿਲਾਂ ਦਰਸ਼ਨ ਨਹੀਂ ਹੁੰਦੇ ਸੀ ਤੇ ਜਦੋਂ ਦਰਸ਼ਨ ਹੋਏ ਉਦੋਂ ਮੈਂ ਪਛਾਣ ਨਹੀਂ ਸਕਿਆ, ਤੇ ਹੁਣ ਜਦੋਂ ਪਛਾਣ ਆਈ ਹੈ ਤਾਂ ਮਹਾਰਾਜ ਹੁਣ ਅਲੋਪ ਹੀ ਹੋ ਗਏ ਨੇ। ਹੁਣ ਸੰਗਤ ਜੀ, ਮਹਾਰਾਜ ਅਸਲ ਵਿੱਚ ਰਾਜੇ ਨੂੰ ਪਰਖ ਰਹੇ ਨੇ। ਬਸ ਇਹ ਕਹਿ ਕੇ ਰਾਜਾ ਉਸੇ ਵਕਤ ਲੋਕਾਂ ਦੇ ਵਿੱਚੋਂ ਨਿਕਲਿਆ ਤੇ ਜੰਗਲ ਵੱਲ ਨੂੰ ਦੌੜ ਗਿਆ। ਹੁਣ ਸੰਗਤ ਜੀ ਵੇਖੋ ਕਿੰਨਾ ਪਿਆਰ ਹੋਏਗਾ ਰਾਜਾ ਸ਼ਿਵਨਾਭ ਦਾ ਗੁਰੂ ਮਹਾਰਾਜ ਜੀ ਦੇ ਨਾਲ। ਕਹਿੰਦੇ ਉਹਦੇ ਅੰਦਰ ਗੁਰੂ ਮਹਾਰਾਜ ਪ੍ਰਤੀ ਇੰਨਾ ਪ੍ਰੇਮ ਹੋ ਗਿਆ ਸੀ ਕਿ ਉਸ ਪ੍ਰੇਮ ਨੇ ਹੀ ਰਾਜਾ ਸ਼ਿਵਨਾਭ ਨੂੰ ਬੌਰਾ ਕਰ ਦਿੱਤਾ ਸੀ। ਰਾਜਾ ਸ਼ਿਵਨਾਭ ਦੀ ਹਾਲਤ ਪਾਗਲਾਂ ਵਾਂਗੂ ਹੋ ਗਈ ਸੀ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਉਹਨੂੰ ਦਰਸ਼ਨ ਨਹੀਂ ਹੋ ਰਹੇ ਸੀ। ਜੰਗਲ ਵਿੱਚ ਦੁਖੀ ਹੋ ਕੇ ਉਹ ਉੱਚੀ ਉੱਚੀ ਪੁਕਾਰਦਾ ਸੀ। ਜੰਗਲ ਵਿੱਚ ਤੁਰਿਆ ਜਾਂਦਾ ਹੈ, ਦੌੜਦਾ ਜਾਂਦਾ ਹੈ, ਕੱਪੜਿਆਂ ਤੇ ਮਿੱਟੀ ਘੱਟਾ ਲੱਗਿਆ ਹੈ ਤੇ ਉੱਚੀ ਉੱਚੀ ਪੁਕਾਰਦਾ ਹੈ। ਗੁਰੂ ਮਹਾਰਾਜ ਜੀ ਦੇ ਪਿਆਰ ਦੇ ਵਿੱਚ ਕਹੀ ਜਾਂਦਾ ਹੈ ਕਿ ਹੇ ਮੇਰੇ ਪ੍ਰਾਣਾਂ ਦੇ ਮਾਲਕ, ਹੇ ਮੇਰੇ ਸੱਚੇ ਪਾਤਸ਼ਾਹ, ਮੈਨੂੰ ਇੱਕ ਵਾਰ ਆ ਕੇ ਮਿਲ ਲਓ। ਕਿਤੇ ਵੀ ਖਲੋਂਦਾ ਨਹੀਂ ਹੈ, ਦੌੜੀ ਜਾਂਦਾ, ਦੌੜੀ ਜਾਂਦਾ ਤੇ ਦੌੜ ਦੌੜ ਕੇ ਮਹਾਰਾਜ ਨੂੰ ਬੇਨਤੀਆਂ ਕਰੀ ਜਾਂਦਾ। ਜੰਗਲ ਦੇ ਵਿੱਚ ਕਦੀ ਕਿਸੇ ਪਾਸੇ ਜਾਂਦਾ ਤੇ ਕਦੀ ਕਿਸੇ ਪਾਸੇ ਜਾਂਦਾ। ਹੁਣ ਪਿਆਰਿਓ, ਜਦੋਂ ਇਨਸਾਨ ਪ੍ਰੇਮ ਦੇ ਵਿੱਚ ਬੌਰਾ ਹੋ ਜੇ ਤਾਂ ਇਨਸਾਨ ਬਹੁਤ ਕੁਝ ਕਰਦਾ। ਤਾਂ ਭਾਈ ਸੰਤੋਖ ਸਿੰਘ ਜੀ ਲਿਖਦੇ ਨੇ ਕਿ ਰਾਜਾ ਹੁਣ ਪੰਛੀਆਂ ਨੂੰ ਵੀ ਪੁੱਛਦਾ ਤੇ ਹੋਰ ਵੀ ਕੋਈ ਜੰਗਲ ਵਿੱਚ ਦਿਖਦਾ ਉਹਨੂੰ, ਉਹ ਸਭ ਨੂੰ ਪੁੱਛਦਾ ਕਿ ਤੁਸੀਂ ਮੇਰੇ ਪ੍ਰਾਣਾਂ ਦੇ ਮਾਲਕ ਨਿਰੰਕਾਰ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਕਿਤੇ ਵੇਖਿਆ? ਉਹ ਪੁਰਾਣੇ ਪੁਰਾਣੇ ਰੁੱਖਾਂ ਨੂੰ ਪੁੱਛਦਾ ਹੈ ਵੀ ਤੁਸੀਂ ਕਿਤੇ ਮਹਾਰਾਜ ਨੂੰ ਵੇਖਿਆ? ਉਹ ਪੇੜ ਪੰਛੀ ਪੌਦਿਆਂ ਨੂੰ ਤੇ ਕਦੀ ਨਦੀਆਂ ਨੂੰ ਪੁੱਛਦਾ ਹੈ ਵੀ ਤੁਸੀਂ ਕਿਤੇ ਮੇਰੇ ਮਹਾਰਾਜ ਨੂੰ ਵੇਖਿਆ? ਹੁਣ ਸੰਗਤ ਜੀ, ਰਾਜਾ ਬਹੁਤ ਬਿਰਾਗੀ ਹੋ ਚੁੱਕਾ ਹੈ। ਹਰ ਕਿਸੇ ਨੂੰ ਉੱਥੇ ਹਰ ਚੀਜ਼ ਨੂੰ ਪੁੱਛਦਾ ਫਿਰਦਾ ਹੈ ਕਿ ਕਿਸੇ ਨੇ ਮੇਰੇ ਮਹਾਰਾਜ ਨੂੰ ਵੇਖਿਆ ਹੋਵੇ ਤਾਂ ਦੱਸੋ। ਕਹਿੰਦੇ ਰਾਜਾ ਸ਼ਿਵਨਾਭ ਨੇ ਇੰਨਾ ਬਿਰਾਗ ਕੀਤਾ, ਇੰਨਾ ਬਿਰਾਗ ਕੀਤਾ ਕਿ ਉਹਦੇ ਸਾਰੇ ਕੱਪੜੇ ਹੰਝੂ ਨਾਲ ਭਿੱਜ ਗਏ। ਤਾਂ ਕਹਿੰਦੇ ਉਹ ਬੇਹੋਸ਼ ਹੋ ਕੇ ਧਰਤੀ ਤੇ ਡਿੱਗ ਪਿਆ। ਜਦੋਂ ਰਾਜਾ ਸ਼ਿਵਨਾਭ ਨੂੰ ਕੋਈ ਹੋਸ਼ ਨਹੀਂ ਰਹੀ, ਕੋਈ ਸੁੱਧ ਬੁੱਧ ਨਹੀਂ ਰਹੀ, ਤਾਂ ਉਸ ਸਮੇਂ ਉਹ ਧਰਤੀ ਤੇ ਡਿੱਗ ਪਿਆ। ਤਾਂ ਉਦੋਂ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਵੇਖਿਆ ਕਿ ਹਾਂ, ਰਾਜਾ ਸ਼ਿਵਨਾਭ ਦਾ ਸਾਡੇ ਨਾਲ ਸੱਚਾ ਪ੍ਰੇਮ ਹੈ।
ਤਾਂ ਉਸ ਸਮੇਂ ਗੁਰੂ ਮਹਾਰਾਜ ਰਾਜਾ ਸ਼ਿਵਨਾਭ ਦੇ ਸਾਹਮਣੇ ਪ੍ਰਗਟ ਹੋ ਗਏ। ਹੁਣ ਮਹਾਰਾਜ ਸੱਚੇ ਪਾਤਸ਼ਾਹ ਪਤਾ ਕੀ ਕਰਦੇ ਨੇ? ਮਹਾਰਾਜ ਸੱਚੇ ਪਾਤਸ਼ਾਹ ਰਾਜਾ ਸ਼ਿਵਨਾਭ ਨੂੰ ਬਹੁਤ ਪਿਆਰ ਕਰਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਰਾਜਾ ਸ਼ਿਵਨਾਭ ਨੂੰ ਹੁਣ ਆਪ ਹਵਾ ਝੱਲਦੇ ਨੇ ਤੇ ਜਿਹੜਾ ਉਹਦਾ ਮੁੱਖ ਸਾਰਾ ਪਸੀਨੇ ਨਾਲ ਭਰਿਆ ਹੋਇਆ ਸੀ, ਮਹਾਰਾਜ ਨੇ ਉਹਦੇ ਮੁਖੜੇ ਨੂੰ ਪੂੰਝ ਕੇ ਪਾਣੀ ਨਾਲ ਸਾਫ਼ ਕੀਤਾ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਰਾਜਾ ਸ਼ਿਵਨਾਭ ਦਾ ਮੁਖ ਖੁਦ ਸਾਫ਼ ਕੀਤਾ ਤੇ ਫਿਰ ਹੌਲੀ-ਹੌਲੀ ਰਾਜਾ ਸ਼ਿਵਨਾਭ ਨੂੰ ਆਪਣੇ ਸਰੀਰ ਦੀ ਸੁੱਧ ਹੋਈ ਤੇ ਫਿਰ ਉਹਨੇ ਆਪਣੀਆਂ ਅੱਖਾਂ ਖੋਲ੍ਹੀਆਂ। ਤੇ ਜਦੋਂ ਉਹਨੇ ਅੱਖਾਂ ਖੋਲ੍ਹੀਆਂ, ਉਹਨੇ ਵੇਖਿਆ ਸਾਹਮਣੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਹੋਏ। ਉਹਨੇ ਇਸ ਤਰ੍ਹਾਂ ਦੀ ਵਿਚਾਰ ਨਹੀਂ ਕੀਤੀ ਕਿ ਮੈਂ ਬੇਹੋਸ਼ ਹੋ ਚੁੱਕਾ ਸੀ, ਕਿ ਮੇਰੇ ਸਰੀਰ ਵਿੱਚ ਕੋਈ ਕਮਜ਼ੋਰੀ ਹੈ। ਉਹਨੇ ਤਾਂ ਬਸ ਜਦੋਂ ਸੱਚੇ ਪਾਤਸ਼ਾਹ Guru nanak dev ji ਮਹਾਰਾਜ ਜੀ ਨੂੰ ਵੇਖਿਆ, ਉਹ ਤਾਂ ਬਸ ਫਟਾਫਟ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਢਹਿ ਪਿਆ। ਇੱਕਦਮ ਆਨੰਦ ਨਾਲ ਭਰ ਗਿਆ। ਰਾਜਾ ਸ਼ਿਵਨਾਭ ਦਾ ਹਿਰਦਾ ਐ ਇੱਕਦਮ ਖੇੜੇ ਵਿੱਚ ਹੋ ਗਿਆ ਤੇ ਹੱਥ ਜੋੜ ਕੇ ਕਹਿੰਦਾ, ਮਹਾਰਾਜ, ਤੁਹਾਡੇ ਵਾਸਤੇ ਧਰਮਸ਼ਾਲਾ ਬਣਵਾਈ ਹੈ, ਤੁਸੀਂ ਕਿੱਥੇ ਚਲੇ ਗਏ ਸੀ? ਮਹਾਰਾਜ, ਮੇਰੀ ਬੇਨਤੀ ਹੈ, ਤੁਸੀਂ ਨਾਲ ਮੇਰੇ ਨਗਰ ਵਿੱਚ ਚਲੋ ਤੇ ਉਸ ਨਗਰ ਨੂੰ ਪਵਿੱਤਰ ਕਰੋ। ਮਹਾਰਾਜ, ਬਹੁਤ ਸੋਹਣਾ ਭਵਨ ਬਣਾਇਆ ਆਪ ਜੀ ਵਾਸਤੇ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਰਾਜੇ ਦੀ ਇਹ ਬੇਨਤੀ ਸੁਣੀ ਤਾਂ ਮਹਾਰਾਜ ਰਾਜੇ ਦੇ ਨਾਲ ਪੈਦਲ ਹੀ ਨਗਰ ਵੱਲ ਤੁਰ ਪਏ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਤੇ ਰਾਜਾ ਨਗਰ ਵਿੱਚ ਆਏ ਤਾਂ ਉਦੋਂ ਜਿੱਥੇ ਧਰਮਸ਼ਾਲਾ ਬਣੀ ਸੀ, ਮਹਾਰਾਜ ਸੱਚੇ ਪਾਤਸ਼ਾਹ ਜੀ ਉੱਥੇ ਚੌਂਕੜਾ ਮਾਰ ਕੇ ਪੈ ਗਏ। ਕਹਿੰਦੇ ਫਿਰ ਸਤਿਗੁਰੂ ਜੀ ਦੇ ਦਰਸ਼ਨ ਕਰਨ ਲਈ ਸਾਰਾ ਹੀ ਨਗਰ ਆਇਆ। ਕਹਿੰਦੇ ਆ ਸਾਰੇ ਲੋਕ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਭੇਟਾਵਾਂ ਰੱਖਦੇ ਨੇ ਤੇ ਹੱਥ ਜੋੜ ਜੋੜ ਕੇ ਸਾਰੇ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਮੱਥਾ ਟੇਕਦੇ ਆ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਉੱਪਰ ਬੁੱਕ ਭਰ ਭਰ ਕੇ ਫੁੱਲਾਂ ਦੀ ਸੁੱਟਦੇ ਆ ਤੇ ਧੂਫ ਧਖਾਉਂਦੇ ਨੇ ਮਹਾਰਾਜ ਸੱਚੇ ਪਾਤਸ਼ਾਹ। ਕਹਿੰਦੇ ਇਸ ਤਰੀਕੇ ਦੇ ਨਾਲ ਸੰਗਲਾਦੀਪ ਵਿੱਚ ਬਹੁਤ ਵੱਡਾ ਉਤਸਵ ਕੀਤਾ ਗਿਆ ਤੇ ਲੋਕ ਦੂਰੋਂ ਨੇੜਿਓਂ ਆ ਆ ਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਦੇ ਨੇ। ਰਾਜਾ ਆਪਣੀ ਰਾਣੀ ਦੇ ਸਮੇਤ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਨ ਆਇਆ। ਰਾਜੇ ਦੀ ਪਤਨੀ ਦਾ ਨਾਮ ਸੀਗਾ ਚੰਦਰਕਲਾ। ਰਾਜਾ ਆਪਣੀ ਰਾਣੀ ਦੇ ਨਾਲ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਆਇਆ। ਜਿਵੇਂ ਰਾਜਾ ਸੋਲਾਂ ਤਰੀਕਿਆਂ ਦੇ ਨਾਲ ਸਾਲਗ੍ਰਾਮ ਦੀ ਪੂਜਾ ਕਰਦਾ ਹੁੰਦਾ ਸੀ, ਹੁਣ ਉਹ ਸਾਲਗ੍ਰਾਮ ਨਹੀਂ, ਹੁਣ ਤਾਂ ਉਹ ਠਾਕੁਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਰੂਪ ਵਿੱਚ ਪ੍ਰਗਟ ਹੋਇਆ ਹੋਇਆ। ਸੋ ਰਾਜਾ ਹੁਣ ਉਸੇ ਸੋਲਾਂ ਤਰੀਕਿਆਂ ਦੇ ਨਾਲ ਗੁਰੂ ਮਹਾਰਾਜ ਜੀ ਦੀ ਪੂਜਾ ਕਰਦਾ ਹੈ। ਉਹ ਮਹਾਰਾਜ ਜੀ ਦੀ ਆਰਤੀ ਕਰਦਾ ਹੈ, ਉਹ ਮਹਾਰਾਜ ਜੀ ਦੇ ਚਰਨ ਧਵਾਉਂਦਾ ਹੈ, ਬੜੇ ਤਰੀਕਿਆਂ ਦੇ ਨਾਲ ਗੁਰੂ ਮਹਾਰਾਜ ਜੀ ਦੀ ਪੂਜਾ ਕਰਦਾ ਹੈ। ਕਹਿੰਦੇ ਆ ਉਹਨੇ ਆਪਣੇ ਹੱਥਾਂ ਵਿੱਚ ਇੱਕ ਸੋਨੇ ਦਾ ਥਾਲ ਲਿਆ ਤੇ ਬਾਹਰ ਚਾਰ ਮੂੰਹਾਂ ਵਾਲੇ ਚਾਰ ਦੀਵੇ ਬਾਲੇ ਤੇ ਬਾਅਦ ਵਿੱਚ ਉਹਨੇ ਸਾਰਾ ਨਗਰ ਇਕੱਠਾ ਕਰਕੇ ਸੋਨੇ ਦੀ ਥਾਲੀ ਵਿੱਚ ਦੀਵੇ ਰੱਖ ਕੇ ਰਾਜਾ ਸ਼ਿਵਨਾਭ ਨੇ ਗੁਰਦੇਵ ਸੱਚੇ ਪਾਤਸ਼ਾਹ ਜੀ ਦੀ ਆਰਤੀ ਕੀਤੀ। ਹੁਣ ਸੰਗਤ ਜੀ, ਅਲੱਗ-ਅਲੱਗ ਇਲਾਕਿਆਂ ਦਾ ਅਲੱਗ-ਅਲੱਗ ਹਿਸਾਬ ਹੈ। ਉੱਥੇ ਇਸ ਤਰੀਕੇ ਦੇ ਨਾਲ ਪਰਮੇਸ਼ਰ ਦੀ ਪੂਜਾ ਕੀਤੀ ਜਾਂਦੀ ਸੀ। ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਉਹਨਾਂ ਨੇ ਇਸੇ ਤਰ੍ਹਾਂ ਸਤਿਕਾਰ ਕੀਤਾ। ਉੱਥੇ ਸਾਰੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਜੈ ਜੈਕਾਰ ਕਰਦੇ ਨੇ। ਸਾਰੇ ਸੰਗਲਾਦੀਪ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਜੈ ਜੈਕਾਰ ਹੋ ਗਈ। ਕਹਿੰਦੇ ਸਾਰੀ ਧਰਮਸ਼ਾਲਾ ਜੈ ਜੈਕਾਰ ਕਰਦੀ ਹੋਈ ਗੂੰਜ ਉੱਠੀ ਹੈ। ਦੀਨ ਹੋ ਕੇ ਰਾਜਾ ਮਹਾਰਾਜ ਨੂੰ ਬੇਨਤੀ ਕਰਦਾ ਹੈ, ਕਹਿੰਦਾ ਹੈ, ਮਹਾਰਾਜ ਮੈਂ ਅਨਾਥ ਸੀਗਾ, ਮੇਰਾ ਕੋਈ ਮਾਤਾ ਪਿਤਾ ਨਹੀਂ ਸੀਗਾ, ਮਹਾਰਾਜ ਮੇਰਾ ਕੋਈ ਮਾਲਕ ਨਹੀਂ ਸੀਗਾ, ਮਹਾਰਾਜ ਅੱਜ ਤੋਂ ਤੁਸੀਂ ਮੇਰੇ ਮਾਲਕ ਹੋ, ਮਹਾਰਾਜ ਅੱਜ ਤੋਂ ਤੁਸੀਂ ਮੇਰੇ ਗੁਰਦੇਵ ਹੋ, ਮੇਰੇ ਤੇ ਮਹਾਰਾਜ ਕਿਰਪਾ ਕਰੋ, ਮੈਨੂੰ ਉਪਦੇਸ਼ ਦਿਓ। ਸੋ ਮਹਾਰਾਜ ਸੱਚੇ ਪਾਤਸ਼ਾਹ ਰਾਜਾ ਸ਼ਿਵਨਾਭ ਨੂੰ ਆਪਣਾ ਜਾਣ ਕੇ ਰਾਜੇ ਨੂੰ ਉਪਦੇਸ਼ ਦੇਣਗੇ। ਇਹਦਾ ਪ੍ਰਸੰਗ ਅਸੀਂ ਕੱਲ੍ਹ ਨੂੰ ਸਰਵਣ ਕਰਾਂਗੇ। ਮਹਾਰਾਜ ਰਾਜੇ ਨੂੰ ਕਿਹੜੇ ਬਚਨ ਸੁਣਾਉਂਦੇ ਹੈ, ਉਹ ਅਸੀਂ ਅਗਲੀ ਕਥਾ ਵਿੱਚ ਸਰਵਣ ਕਰਾਂਗੇ। ਸਮੇਂ ਦੇ ਲਿਹਾਜ਼ ਨਾਲ ਸਮਾਪਤੀ।